ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਅੱਜ 21 ਅਗਸਤ ਨੂੰ ਅਸੀਂ ਯਾਦ ਕਰ ਰਹੇ ਹਾਂ ਸੰਤ ਪੋਪ ਪਾਇਸ ਦਸਵੇਂ ਨੂੰ, ਜਿਨ੍ਹਾਂ ਦਾ ਕਹਿਣਾ ਸੀ ਸਭ ਕੁਝ ਮਸੀਹ ਵਿੱਚ, to restore all things in Christ. ਉਹ ਇੱਕ ਅਜਿਹੇ ਪੋਪ ਸਨ ਜਿਨ੍ਹਾਂ ਨੇ ਚਰਚ ਵਿੱਚ ਸੁਧਾਰ, ਵਿਸ਼ਵਾਸ ਦੀ ਤਾਜ਼ਗੀ ਅਤੇ ਯਿਸੂ ਮਸੀਹ ਦੇ ਨੇੜੇ ਆਉਣ ਦੀ ਭੁੱਖ ਨੂੰ ਜਗਾਇਆ। ਉਹਨਾਂ ਦਾ ਜਨਮ 1835 ਵਿੱਚ ਇਟਲੀ ਦੇ ਇੱਕ ਗਰੀਬ ਪਰਿਵਾਰ ਵਿੱਚ ਹੋਇਆ। ਉਹ ਇੱਕ ਪਾਦਰੀ ਬਣੇ, ਫਿਰ ਇੱਕ ਬਿਸ਼ਪ, ਫਿਰ ਕਾਰਡੀਨਲ ਅਤੇ 1903 ਵਿੱਚ ਉਹ ਇੱਕ ਪੋਪ ਵਜੋਂ ਨਿਯੁਕਤ ਕੀਤੇ ਗਏ। ਉਹਨਾਂ ਦਾ ਕਹਿਣਾ ਸੀ, Holy Communion should be given to children at a younger age. ਉਹ ਕਹਿੰਦੇ ਸਨ ਕਿ ਯਿਸੂ ਨਾਲ ਨੇੜੀ ਸਾਂਝ ਛੋਟੀ ਉਮਰ ਤੋਂ ਹੀ ਹੋਣੀ ਚਾਹੀਦੀ ਹੈ। ਉਹਨਾਂ ਨੇ ਚਰਚ ਵਿੱਚ ਕੈਟਿਕਸਮ ਦੇ ਸੁਧਾਰ ਲਈ, ਜੋ ਇੱਕ ਆਸਾਨ ਅਤੇ ਸਾਦਗੀ ਤਰੀਕੇ ਨਾਲ ਸਥਾਪਿਤ ਹੋਈ ਲੋਕਾਂ ਵਾਸਤੇ। ਉਹਨਾਂ ਦਾ ਕਹਿਣਾ ਸੀ ਕਿ ਵਿਸ਼ਵਾਸ ਨੂੰ ਮੁੜ-ਮੁੜ ਸਮਝਣ ਦੀ ਲੋੜ ਹੈ, ਪਰ ਸੱਚ ਨੂੰ ਕਦੇ ਢਿੱਲਾ ਨਹੀਂ ਕਰਨਾ ਚਾਹੀਦਾ। ਉਹ ਕਹਿੰਦੇ ਸਨ, ਮਸੀਹੀ ਲਿਟਰਜੀ ਪਵਿੱਤਰ ਹੋਵੇ, ਗੀਤ ਸੰਗੀਤ ਰੱਬ ਦੀ ਮਹਿਮਾ ਲਈ ਹੋਵੇ ਅਤੇ ਲੋਕ ਪ੍ਰਾਰਥਨਾ ਵਿੱਚ ਸਰਗਰਮ ਹਿੱਸਾ ਲੈਣ। ਉਹ ਚਾਹੁੰਦੇ ਸਨ, ਉਹ ਬਹੁਤ ਖੁਸ਼ ਹੁੰਦੇ ਸਨ ਜਦੋਂ ਛੋਟੇ ਬੱਚਿਆਂ ਨੂੰ ਸਤ ਕੁਰਬਾਨੀ ਵਿੱਚ ਹਿੱਸਾ ਲੈਂਦੇ ਦੇਖਦੇ ਸਨ। ਉਹਨਾਂ ਦੀ ਜ਼ਿੰਦਗੀ ਸਾਨੂੰ ਇਹ ਉਦਾਹਰਨ ਦਿੰਦੀ ਹੈ ਕਿ ਸਰਲ ਵਿਸ਼ਵਾਸ ਸਭ ਤੋਂ ਵੱਡੀ ਤਾਕਤ ਹੈ, ਪਵਿੱਤਰ ਸੰਸਕਾਰ ਰੱਬ ਨਾਲ ਮੇਲ ਮਿਲਾਪ ਦਾ ਦਰਵਾਜ਼ਾ ਹੈ ਅਤੇ ਚਰਚ ਸਿਰਫ ਇਮਾਰਤ ਨਹੀਂ, ਰੂਹਾਨੀ ਪਰਿਵਾਰ ਹੈ। ਉਹ ਕਹਿੰਦੇ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਛੋਟੇ ਬੱਚਿਆਂ ਨੂੰ ਸਤ ਕੁਰਬਾਨੀ ਵਿੱਚ ਯਿਸੂ ਨਾਲ ਗੱਲਬਾਤ ਕਰਦੇ ਵੇਖਦਾ ਹਾਂ। ਸੰਤ ਪੋਪ ਪਾਇਸ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਵੱਡਾ ਹੋਣਾ ਮਤਲਬ ਨਿਮਰ ਹੋਣਾ, ਚਰਚ ਚਲਾਉਣਾ ਮਤਲਬ ਲੋਕਾਂ ਨੂੰ ਯਿਸੂ ਦੇ ਨੇੜੇ ਲੈ ਕੇ ਜਾਣਾ। ਆਓ ਅਸੀਂ ਵੀ ਯਿਸੂ ਨੂੰ ਆਪਣੇ ਦਿਲ ਦੇ ਮੱਧ ਚੌਕ ਵਿੱਚ ਰੱਖੀਏ ਅਤੇ ਆਪਣੇ ਵਿਸ਼ਵਾਸ ਨੂੰ ਅੱਗੇ ਵਧਾਈਏ। ਧੰਨਵਾਦ। ਰੱਬ ਤੁਹਾਨੂੰ ਆਸ਼ੀਸ਼ ਦੇਵੇ।